ਮਾਤਾ ਗੁਜਰ ਕੌਰ ਸੀ, ਚਾਰ ਸਾਹਿਬਜ਼ਾਦੇ ਸੀ ਤੇ ਸਲੂਟ ਕਰਦੇ ਆ ਮੋਤੀ ਰਾਮ ਮਹਿਰਾ ਵਰਗਿਆਂ ਨੂੰ, ਜਿਨ੍ਹਾਂ ਨੇ ਉਹਨਾਂ ਸਾਹਿਬਜ਼ਾਦਿਆਂ ਦੀ ਮਾਤਾ ਜੀ ਦੀ ਸੇਵਾ ਕੀਤੀ ਤੇ ਹੋਰ ਅਨੇਕਾਂ, ਜਿਵੇਂ ਦੀਵਾਨ ਟੋਡਰਮੱਲ ਜੀ ਨੂੰ ਸਿਰ ਨਿਵਾਉਂਦੇ ਆ ਸਾਰੇ ਆਪਾਂ ਸਿੱਖ ਸੰਗਤ, ਜਿਨ੍ਹਾਂ ਨੇ ਸਾਹਿਬਜ਼ਾਦਿਆਂ ਦਾ ਸੰਸਕਾਰ ਕਰਕੇ ਇੱਕ ਬਹੁਤ ਵੱਡਾ ਕਰਜ਼ ਸਿੱਖ ਕੌਮ ਦੇ ਉੱਤੇ ਚੜ੍ਹਾਇਆ। ਆਪਾਂ ਅੱਜ ਮੈਂ ਰੋਟਰੀ ਕਲੱਬ ਦੇ ਸਮੁੱਚੇ ਮੈਂਬਰਾਂ ਬੰਨੀਓਂ ਤੇ ਸਾਰੀ ਸੰਗਤ ਦੇ ਬੰਨੀਓਂ ਉਹਨਾਂ ਸ਼ਹੀਦਾਂ ਸਿੰਘਾਂ ਨੂੰ, ਸਾਹਿਬਜ਼ਾਦਿਆਂ ਨੂੰ, ਮਾਤਾ ਗੁਜਰ ਕੌਰ ਨੂੰ ਜਾਂ ਜੋ ਵੀ ਸਿੱਖ ਪੰਥ ਦੇ ਹਿਤੈਸ਼ੀ ਰਹੇ, ਦਸਵੇਂ ਪਾਤਸ਼ਾਹ ਦੇ ਨਾਲ ਸਹਾਰਾ ਬਣ ਕੇ ਤੁਰੇ ਤੇ ਆਪਣੀਆਂ ਜਾਨਾਂ ਕੁਰਬਾਨ ਕਰਤੀਆਂ। ਮੈਂ ਇਸ ਮੰਚ ਤੋਂ ਆਪਣੇ ਬੰਨੀਓਂ, ਸਮੁੱਚੇ ਰੋਟਰੀ ਕਲੱਬ ਬੰਨੀਓਂ, ਸਮੁੱਚੀ ਪ੍ਰਬੰਧਕ ਕਮੇਟੀ ਬੰਨੀਓਂ ਮੈਂ ਸਿਜਦਾ, ਇੱਕ ਇਸਤਕਬਾਲ, ਇੱਕ ਸਲਾਮ ਕਹਾਂਗੇ, ਇੱਕ ਵਾਹਿਗੁਰੂ ਜੀ ਕਾ ਖਾਲਸਾ ਜਿਵੇਂ ਆਪਾਂ ਬੁਲਾਉਂਦੇ ਆ ਤੇ ਅਕੀਦਾ ਉਹਨਾਂ ਸ਼ਹੀਦਾਂ ਸਿੰਘਾਂ ਨੂੰ ਕਰਾਂਗੇ। ਤੇ ਆਪਾਂ ਨੂੰ ਜਿਹੜਾ 20 ਦਸੰਬਰ ਤੋਂ ਲੈ ਕੇ 31 ਦਸੰਬਰ ਤੱਕ ਦਾ ਸਮਾਂ ਹੈ, ਸਿੱਖ ਕੌਮ ਦੇ ਉੱਤੇ ਬੜਾ ਭਾਰੀ ਸਮਾਂ ਹੈ। ਤੇ ਆਪਾਂ ਸਾਰੇ ਮਿਲ ਕੇ, ਜਿਵੇਂ ਪਿੱਛੇ ਪਹਿਲਾਂ ਤਾਂ ਕਿਸੇ ਕੋਈ ਜਲੇਬੀਆਂ ਦਾ ਲੰਗਰ ਲਾ ਲਿਆ, ਕਿਸੇ ਨੇ ਪਕੌੜੇ ਦਾ ਲੰਗਰ ਲਾ ਲਿਆ, ਕਾਫੀ ਆਪਾਂ ਅਵੇਅਰ ਹੋਏ ਆ। ਹੁਣ ਆਪਾਂ ਸਾਦਾ ਲੰਗਰ, ਸਾਦਾ ਭੋਜਨ ਤਿਆਰ ਕਰਕੇ ਸੰਗਤ ਦੀ ਸੇਵਾ ਕਰਨੀ ਹੈ। ਤੇ ਕਾਫੀ ਆਪਾਂ WhatsApp, Facebook ਤੇ ਦੇਖ ਰਹੇ ਹਾਂ ਕਿ ਬੜੇ ਜਿਹੜੇ ਸਿੱਖ ਕੌਮ ਦੇ ਜੁਝਾਰੂ ਕਾਫੀ ਲੋਕ ਨੇ, ਜਿਹੜੇ ਇਹਨਾਂ ਦਿਨਾਂ ਦੇ ਵਿੱਚ ਥੱਲੇ ਆਪਣਾ ਬਿਸਤਰ ਜਾਂ ਗੱਦਾ ਲਾ ਕੇ ਸੌਂਦੇ ਨੇ, ਤੇ ਉਹਨਾਂ ਨੂੰ ਵੀ ਆਪਾਂ ਇਸ ਤਰ੍ਹਾਂ ਦੇ ਉਪਰਾਲੇ ਸਾਰੇ ਕਰੀਏ। ਤੇ ਇਹਨਾਂ ਸ਼ਬਦਾਂ ਦੇ ਨਾਲ ਮੈਂ ਜ਼ਿਆਦਾ ਸਮਾਂ ਨਾ ਲਵਾਂ। ਔਜਲਾ ਸਾਹਿਬ ਦਾ ਸਪੈਸ਼ਲ ਤੌਰ ਤੇ ਧੰਨਵਾਦ, ਬਾਈ ਮਿਲਖਾ ਜੀ ਦਾ ਧੰਨਵਾਦ, ਇਹਨਾਂ ਦੇ ਨਾਲ ਆਏ
ਤੇ ਉਹ ਨਿਆਰਾਪਨ
ਤੇ SGPC member Amarjit Kaur, ਇਹਨਾਂ ਦਾ ਸਪੈਸ਼ਲ ਧੰਨਵਾਦ। ਸਾਰੇ ਆਏ, ਸਰਪੰਚ ਸਾਹਿਬ, ਖੋਖਰ ਸਾਹਿਬ, ਉਹ ਸਾਰੇ, ਮੈਂ ਨਾਮ ਨਹੀਂ ਜਾਣਦਾ, ਮਾਫੀ ਮੰਗਣਾ ਚਾਹੀਦੀ, ਮੈਂ ਨਹੀਂ ਬੋਲ ਪਾਊਂਗਾ। ਜਿਨ੍ਹਾਂ ਦੇ ਨਾਮ ਰਹਿ ਗਏ ਹੋਣ ਜਾਂ ਜੋ ਵੀ ਹਾਜ਼ਰ ਹੋ ਤੁਸੀਂ, ਸਭ ਨੂੰ ਬੜਾ ਸ਼ੁਕਰਾਨਾ। ਤੇ ਆਪਾਂ ਸਾਰੇ ਇਸ ਕੈਂਪ ਨੂੰ ਕਾਮਯਾਬ ਕਰੀਏ। ਇਹਨਾਂ ਨੂੰ ਸ਼ਬਦਾਂ ਦੇ ਨਾਲ ਖਿਮਾ ਦਾ ਜਾਚਕ ਹਾਂ। ਹੋ ਸਕਦਾ ਕੋਈ ਸ਼ਬਦ ਅੱਗੇ ਪਿੱਛੇ ਜਾਂ ਉੱਚਾ ਨੀਵਾਂ ਕਿਹਾ ਗਿਆ ਹੋਵੇ, ਉਹਦੇ ਵਾਸਤੇ ਮਾਫੀ ਚਾਹੁੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।